ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਪਿਆਰੇ ਪਾਰਟੀ ਵੀਅਰ ਸੂਟ ਲੈ ਕੇ ਆਏ ਹਾਂ ਜੀ। ਬਹੁਤ ਪਿਆਰਾ ਸੂਟ ਦਾ ਕਲਰ ਹੈ ਜੀ ਪਿੰਕ ਕਲਰ ਦਾ। ਸਭ ਤੋਂ ਪਹਿਲਾਂ ਤਾਂ ਜੀ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਪਿੰਕ ਕਲਰ ਦਾ ਸੂਟ ਹੈ। ਬਾਟਮ ਤੇ ਵਰਕ ਮਿਲੂਗਾ, ਬਾਜੂ ਤੇ ਵਰਕ ਮਿਲੂਗਾ ਤੇ ਘੇਰੇ ਦਾ ਵਰਕ ਮਿਲੂਗਾ। ਚਨੋਨ ਦਾ ਤੁਹਾਨੂੰ ਨਾਲ ਦੁਪੱਟਾ ਮਿਲੂਗਾ, ਬਹੁਤ ਹੀ ਪਿਆਰਾ 2.5 ਮੀਟਰ ਦਾ, ਲੈਸ ਦੀ ਫਿਨਿਸ਼ਿੰਗ ਦਿੱਤੀ ਵੀ ਹੈ। ਸੂਟ ਦਾ ਪ੍ਰਾਈਜ਼ ਹੈਗਾ ਜੀ 1345, 1345 ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਪਿਆਰਾ ਪਿੰਕ ਸ਼ੇਡ ਹੈ, ਬੇਬੀ ਪਿੰਕ ਨਹੀਂ ਕਹਿੰਦੇ ਹੁੰਦੇ ਜੀ, ਉਹ ਸ਼ੇਡ ਹੈ। ਬਹੁਤ ਹੀ ਪਿਆਰਾ, ਵਰਕ ਬਹੁਤ ਜ਼ਿਆਦਾ ਹੋਇਆ ਵਾ, ਬਹੁਤ ਵਧੀਆ ਕਰੇਬ ਦਾ ਕੱਪੜਾ ਹੈ ਜੀ। 2.5 ਮੀਟਰ ਦਾ ਨਾਲ ਤੁਹਾਨੂੰ ਦੁਪੱਟਾ ਮਿਲੂਗਾ ਜੀ, ਲੈਸ ਦੀ ਫਿਨਿਸ਼ਿੰਗ ਦਿੱਤੀ ਵੀ ਹੈ ਜੀ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਸੂਟ ਹੈ ਜੀ, ਬਹੁਤ ਪਿਆਰਾ ਔਰਗੈਂਜਾ ਦਾ ਸੂਟ ਹੈ ਜੀ। ਔਰਗੈਂਜਾ ਦਾ ਹੀ ਤੁਹਾਨੂੰ ਦੁਪੱਟਾ ਮਿਲੂਗਾ ਜੀ, ਹੈਂਡ ਵਰਕ ਹੋਇਆ ਵਾ, ਬਹੁਤ ਪਿਆਰੀ ਲੈਸ ਦੀ ਫਿਨਿਸ਼ਿੰਗ ਦਿੱਤੀ ਵੀ ਹੈ। ਆਲ ਓਵਰ 5 ਮੀਟਰ ਸੂਟ ਹੈ ਜੀ ਔਰਗੈਂਜਾ ਦਾ। ਔਰਗੈਂਜਾ ਦਾ 5 ਮੀਟਰ ਸੂਟ ਹੈ, ਬਹੁਤ ਹੀ ਪਿਆਰਾ 5 ਮੀਟਰ ਸੂਟ। ਚੈੱਕ ਕਰੀ ਜਾਇਓ ਜੀ, ਸੂਟ ਚੈੱਕ ਕਰੋ, ਕਲਰ ਚੈੱਕ ਕਰੋ। 5 ਮੀਟਰ ਸੂਟ ਹੈ ਜੀ, ਬਹੁਤ ਪਿਆਰਾ ਹੈਂਡ ਵਰਕ ਹੋਇਆ ਵਾ, ਮਿਡਲ ਵਰਕ ਹੋਇਆ ਵਾ, ਬਹੁਤ ਜ਼ਿਆਦਾ ਸੋਹਣਾ ਜੀ। ਕਲਰ ਚੈੱਕ ਕਰੀ ਜਾਇਓ ਜੀ, ਕਿੰਨੇ ਪਿਆਰੇ ਆ। ਸੂਟ ਦਾ ਪ੍ਰਾਈਜ਼ ਹੈਗਾ 3450 ਰੁਪਈਆ, 3450 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਫੁੱਲ ਸੂਟ ਜਾਣੀ ਕਿ ਪੂਰਾ ਸੂਟ 5 ਮੀਟਰ ਤੁਹਾਨੂੰ ਔਰਗੈਂਜਾ ਦਾ ਮਿਲੂਗਾ ਜੀ, ਔਰਗੈਂਜਾ ਦਾ ਹੀ ਤੁਹਾਨੂੰ ਦੁਪੱਟਾ ਮਿਲੂਗਾ। ਸੂਟ ਦਾ ਪ੍ਰਾਈਜ਼ ਹੈਗਾ ਜੀ 3450 ਰੁਪਈਆ, 3450 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਪੂਰਾ ਤੁਹਾਨੂੰ ਖੁੱਲ੍ਹਾ ਡੁੱਲ੍ਹਾ 2.5 ਮੀਟਰ ਦਾ ਦੁਪੱਟਾ ਮਿਲੂਗਾ ਜੀ। ਔਰਗੈਂਜਾ ਦਾ ਸੂਟ ਹੈ ਜੀ, ਔਰਗੈਂਜਾ ਦਾ ਹੀ ਦੁਪੱਟਾ ਹੈ ਜੀ। 3450 ਸੂਟ ਦਾ ਪ੍ਰਾਈਜ਼ ਹੈ ਜੀ। ਸਾਰੇ ਸੂਟ ਤੇ ਤੁਹਾਨੂੰ ਹੈਂਡ ਵਰਕ ਮਿਲੂਗਾ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਸੂਟ ਹੈ। ਪੂਰਾ ਤੁਹਾਨੂੰ ਪਿਓਰ ਚਨੋਨ ਸਟਨ ਦਾ ਪੂਰਾ ਹੈਂਡ ਵਰਕ ਸੂਟ ਹੈ ਜੀ। ਦੁਪੱਟੇ ਨੂੰ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ, ਬਹੁਤ ਹੀ ਪਿਆਰਾ ਸੰਤੂਨ ਦਾ ਦੁਪੱਟਾ ਮਿਲੂਗਾ, ਬਹੁਤ ਜ਼ਿਆਦਾ ਸੋਹਣਾ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 2300, 2350 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਚਨੋਨ ਸਟਨ ਦਾ ਸੂਟ ਹੈ, ਬਹੁਤ ਹੀ ਪਿਆਰਾ, ਸੰਤੂਨ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਸਾਰੇ ਸੂਟ ਤੇ ਤੁਹਾਨੂੰ ਹੈਂਡ ਵਰਕ ਮਿਲੂਗਾ। ਦੁਪੱਟੇ ਨੂੰ ਬਹੁਤ ਵਧੀਆ ਲੈਸ ਦੀ ਫਿਨਿਸ਼ਿੰਗ ਲਾ ਕੇ ਰੈਡੀ ਕਰਿਆ ਹੋਇਆ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 3450 ਰੁਪਈਆ, 3400 ਰੁਪਈਆ ਸੂਟ ਪ੍ਰਾਈਜ਼ ਹੈ ਜੀ, 3450। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਸੋਹਣਾ ਡਬਲ ਸ਼ੇਡ ਕੱਪੜਾ ਹੈ ਜੀ, ਡਬਲ ਸ਼ੇਡ ਜਿਹਨੂੰ ਡਬਲ ਸ਼ੇਡ ਗਰੀਨ ਔਰ ਗ੍ਰੇ, ਬਹੁਤ ਹੀ ਪਿਆਰਾ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਦੁਪੱਟਾ ਵੀ ਬਹੁਤ ਪਿਆਰਾ ਹੈ ਜੀ। ਨਾਲ ਤੁਹਾਨੂੰ ਸੰਤੂਨ ਸ਼ਰਟ, ਚਨੋਨ ਸੰਤੂਨ ਦੀ ਸੂਟ ਮਿਲੂਗਾ।
ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਸੂਟ ਹੈ ਜੀ। ਅਗਲੇ ਸੂਟ ਤੁਹਾਨੂੰ ਸ਼ਿਮਰ ਦਾ ਮਿਲੂਗਾ ਜੀ, ਦੁਪੱਟਾ ਵੀ ਤੁਹਾਨੂੰ ਸ਼ਿਮਰ ਦਾ ਮਿਲੂਗਾ, ਟੋਟਲ ਹੈਂਡ ਵਰਕ ਹੋਇਆ ਵਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 3500 ਰੁਪਿਆ, 3500 ਰੁਪਿਆ ਸੂਟ ਦਾ ਪ੍ਰਾਈਜ਼ ਹੈ ਜੀ। ਸ਼ਿਮਰ ਦਾ ਸੂਟ ਹੈ, ਬਹੁਤ ਹੀ ਪਿਆਰਾ, ਸ਼ਿਮਰ ਦਾ ਹੀ ਤੁਹਾਨੂੰ ਦੁਪੱਟਾ ਮਿਲੂਗਾ ਜੀ, ਪੂਰਾ ਖੁੱਲ੍ਹਾ ਡੁੱਲਾ 2.5 ਮੀਟਰ ਦਾ, ਬਹੁਤ ਹੀ ਪਿਆਰਾ, ਪੂਰੇ ਦੁਪੱਟੇ ਤੇ ਤੁਹਾਨੂੰ ਵਰਕ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 3500 ਰੁਪਿਆ। ਬਹੁਤ ਹੀ ਪਿਆਰੇ ਪਿਆਰੇ ਸੂਟਾਂ ਦੇ ਸ਼ਿਮਰ ਦਾ ਸੂਟ ਹੈ ਜੀ, ਸ਼ਿਮਰ ਦਾ ਬਹੁਤ ਹੀ ਪਿਆਰਾ ਸ਼ਿਮਰ ਦਾ ਸੂਟ ਹੈ ਜੀ। ਸ਼ਿਮਰ ਦਾ ਹੀ ਤੁਹਾਨੂੰ ਦੁਪੱਟਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 3500 ਰੁਪਿਆ, 3500 ਰੁਪਿਆ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਸ਼ਿਮਰ ਦਾ ਹੀ ਸੂਟ ਮਿਲੂਗਾ, ਸ਼ਿਮਰ ਦਾ ਹੀ ਤੁਹਾਨੂੰ 2.5 ਮੀਟਰ ਦਾ ਦੁਪੱਟਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 3500 ਰੁਪਿਆ, 3500 ਰੁਪਿਆ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਕਲਰ ਬਹੁਤ ਹੀ ਪਿਆਰੇ ਆ ਜੀ, ਬਹੁਤ ਪਿਆਰਾ ਹੈਂਡ ਵਰਕ ਹੋਇਆ ਵਾ ਜੀ। ਕਿਸੇ ਮੇਰੀ ਭੈਣ ਨੂੰ ਇੱਦਾਂ ਦੇ ਸੂਟ ਦੀ ਨੀਡ ਹੋਵੇ ਤਾਂ ਸਾਤੋਂ ਬਾਏ ਕਰ ਸਕਦੇ ਆ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ। ਅਗਲੇ ਸੂਟ ਚੈੱਕ ਕਰੋ ਜੀ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਗੋਲਡਨ ਸਿਲਕ ਦੇ ਸੂਟ ਹੈ ਜੀ। ਗੋਲਡਨ ਸਿਲਕ ਦੇ ਬਹੁਤ ਹੀ ਪਿਆਰੇ ਸੂਟ ਹੈ ਜੀ। ਸੂਟਾਂ ਦੇ ਵਰਕ ਚੈੱਕ ਕਰੋ ਜੀ, ਕਿੰਨੇ ਪਿਆਰੇ ਆ ਜੀ। ਸੂਟ ਦਾ ਵਰਕ ਹੈਗਾ ਬਹੁਤ ਪਿਆਰਾ ਜੀ, ਬਹੁਤ ਜ਼ਿਆਦਾ ਸੋਹਣੇ ਸੂਟ ਹੈ। ਸੂਟਾਂ ਦੇ ਗੋਲਡਨ ਸਿਲਕ ਸੂਟ ਹੈ, ਗੋਲਡਨ ਸਿਲਕੀ ਦੁਪੱਟਾ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 3350 ਰੁਪਿਆ, 3300 ਰੁਪਿਆ ਸੂਟ 50 ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਵਧੀਆ ਤੁਹਾਨੂੰ ਘੇਰੇ ਦਾ ਵਰਕ ਮਿਲੂਗਾ, ਤੁਹਾਨੂੰ ਦੁਪੱਟੇ ਤੇ ਵਰਕ ਮਿਲੂਗਾ, ਬਹੁਤ ਹੀ ਪਿਆਰਾ ਪੂਰਾ ਗੋਲਡਨ ਸਿਲਕ ਦਾ ਸੂਟ ਹੈ ਜੀ, ਬਹੁਤ ਪਿਆਰਾ, ਕਲਰ ਬਹੁਤ ਪਿਆਰੇ ਆ ਜੀ। ਸੂਟ ਦਾ ਪ੍ਰਾਈਜ਼ ਹੈਗਾ 3350 ਰੁਪਿਆ, 3350 ਰੁਪਿਆ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਕਲਰ ਇਹਦੇ ਵਿੱਚ ਚਾਰ ਹੈ ਜੀ, ਚਾਰੋਂ ਕਲਰ ਬਹੁਤ ਪਿਆਰੇ ਆ ਜੀ। ਗੋਲਡਨ ਸਿਲਕ ਦਾ ਸੂਟ ਹੈ, ਸਾਰੇ ਤੇ ਤੁਹਾਨੂੰ ਹੈਂਡ ਵਰਕ ਮਿਲੂਗਾ ਬਹੁਤ ਪਿਆਰਾ, ਦੁਪੱਟੇ ਤੇ ਵੀ ਤੁਹਾਨੂੰ ਵਰਕ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ 3350 ਰੁਪਿਆ, 3350 ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ। ਅਗਲੇ ਸੂਟ ਚੈੱਕ ਕਰੋ ਜੀ। ਅਗਲੇ ਸੂਟ ਚੈੱਕ ਕਰੋ ਜੀ। ਚਨੌਨ ਦਾ ਦੁਪੱਟਾ, ਸਲਫ ਸਾਰੇ ਵਿੱਚ ਪ੍ਰਿੰਟ ਮਿਲੂਗਾ, ਔਰਗੈਂਜਾ ਦਾ ਸੂਟ ਹੈ ਜੀ, ਬਹੁਤ ਹੀ ਪਿਆਰਾ। ਸੂਟ ਦਾ ਪ੍ਰਾਈਜ਼ ਹੈਗਾ ਜੀ 4000 ਰੁਪਿਆ, 4000 ਰੁਪਿਆ ਸੂਟ ਦਾ ਪ੍ਰਾਈਜ਼ ਹੈ ਜੀ। ਸਾਰੇ ਤੇ ਹੈਂਡ ਵਰਕ ਹੋਇਆ ਵਾ ਜੀ, ਦਬਕਾ ਵਰਕ ਹੋਇਆ ਵਾ, ਬਹੁਤ ਹੀ ਪਿਆਰਾ ਪਿਓਰ ਔਰਗੈਂਜਾ ਦਾ ਸੂਟ ਹੈ। ਚਨੌਨ ਦਾ ਤੁਹਾਨੂੰ ਦੁਪੱਟਾ ਮਿਲੂਗਾ, ਬਹੁਤ ਪਿਆਰਾ ਹੈਂਡ ਵਰਕ ਹੋਇਆ ਵਾ। ਸੂਟ ਦਾ ਪ੍ਰਾਈਜ਼ ਹੈਗਾ ਜੀ 4000 ਰੁਪਿਆ, 4000 ਰੁਪਿਆ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਕਲਰ ਬਹੁਤ ਪਿਆਰੇ ਆ ਜੀ। ਅਗਲੇ ਸੂਟ ਚੈੱਕ ਕਰੋ ਜੀ।
ਸ਼ਰਟ ਤੁਹਾਨੂੰ ਮਿਲੂਗੀ ਜੀ, ਬਹੁਤ ਹੀ ਪਿਆਰੀ ਸ਼ਿਮਰ ਸਿਲਕ ਦੀ ਸ਼ਰਟ ਮਿਲੂਗੀ ਸੀ। ਸ਼ਿਮਰ ਬਨਾਰਸੀ ਤੁਹਾਨੂੰ ਦੁਪੱਟਾ ਮਿਲੂਗਾ, ਬਾਟਮ ਤੁਹਾਨੂੰ ਸੰਤੂਲ ਦੀ ਮਿਲੂਗੀ। ਪ੍ਰਾਈਜ਼ ਹੈਗਾ ਜੀ ਸੂਟ ਦਾ 4500 ਰੁਪਈਆ। 4500 ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਹੀ ਪਿਆਰਾ ਫੈਬਰਿਕ ਹੁੰਦਾ ਜੀ, ਸ਼ਿਮਰ ਸਿਲਕ ਹੈ ਜੀ, ਹੈਂਡ ਵਰਕ ਹੋਇਆ ਹੋਇਆ ਜੀ। ਦੁਪੱਟਾ ਤੁਹਾਨੂੰ ਸ਼ਿਮਰ ਬਨਾਰਸੀ ਮਿਲੂਗਾ, ਬਾਟਮ ਤੁਹਾਨੂੰ ਸੰਤੂਲ ਦੀ ਮਿਲੂਗੀ। ਸੂਟ ਦਾ ਪ੍ਰਾਈਜ਼ ਹੈਗਾ 4500 ਰੁਪਈਆ। ਕਲਰ ਆਪਸ਼ਨ ਬਹੁਤ ਜ਼ਿਆਦਾ ਸੋਹਣੇ ਹੈ ਜੀ, ਬਹੁਤ ਪਿਆਰੇ ਲਾਈਟ ਕਲਰ ਹੈ ਜੀ। ਜਿਹੜੇ ਮੇਰੀਆਂ ਭੈਣਾਂ ਆਈਸਕ੍ਰੀਮ ਚਾਟ ਸੂਟ ਪਾਉਣਾ ਚਾਹੁੰਦੀਆਂ, ਉਹਨਾਂ ਲਈ ਬਹੁਤ ਹੀ ਬੈਸਟ ਕੁਆਲਿਟੀ ਦੇ ਸੂਟ ਹੈ, ਬਹੁਤ ਹੀ ਬੈਸਟ ਕਲਰ ਹੈ ਜੀ। ਸ਼ਰਟ ਹੈਗੀ ਆ ਸ਼ਿਮਰ ਸਿਲਕ ਦੀ ਤੇ ਸ਼ਿਮਰ ਬਨਾਰਸੀ ਤੁਹਾਨੂੰ ਦੁਪੱਟਾ ਮਿਲੂਗਾ। ਸਾਰੇ ਸੂਟ ਤੇ ਹੈਂਡ ਵਰਕ ਹੋਇਆ ਹੋਇਆ, ਸੰਤੂਲ ਦੀ ਤੁਹਾਨੂੰ ਬਾਟਮ ਮਿਲੂਗੀ। ਸੂਟ ਦਾ ਪ੍ਰਾਈਜ਼ ਹੈਗਾ ਜੀ 4500 ਰੁਪਈਆ। 4500 ਸੂਟ ਦਾ ਪ੍ਰਾਈਜ਼ ਹੈ ਜੀ। ਮੈਂ ਕੱਪੜਾ, ਵਰਕ ਤੇ ਦੁਪੱਟੇ ਬਾਰੇ ਤੁਹਾਨੂੰ ਐਨ ਕਲੀਅਰ ਦੱਸ ਦਿੰਦੀ ਹਾਂ ਜੀ। ਪਹਿਲਾਂ ਆਪਣਾ ਮਨ ਬਣਾ ਕੇ, ਪੂਰਾ ਮਨ ਬਣਾ ਕੇ ਫਿਰ ਮੈਨੂੰ ਕਾਲ ਕਰਿਆ ਕਰੋ ਜੀ। ਕੱਪੜਾ ਪੁੱਛਣ ਜੀ, ਰੇਟ ਪੁੱਛਣ, ਵਰਕ ਪੁੱਛਣ ਲਈ ਪਲੀਜ਼ ਕਾਲ ਨਾ ਕਰਿਆ ਕਰੋ ਜੀ। ਜਦ ਤੁਹਾਡਾ ਮਨ ਬਣ ਜਾਂਦਾ, ਫਿਰ ਤੁਸੀਂ ਮੈਨੂੰ ਕਾਲ ਕਰਿਆ ਕਰੋ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਔਰਗੈਂਜਾ ਦੀ ਤੁਹਾਨੂੰ ਸ਼ਰਟ ਮਿਲੂਗੀ। ਸਾਰੀ ਸ਼ਰਟ ਤੇ ਤੁਹਾਨੂੰ ਹੈਂਡ ਵਰਕ ਮਿਲੂਗਾ, ਸਲੀਵਸ ਤੇ ਤੁਹਾਨੂੰ ਵਰਕ ਮਿਲੂਗਾ ਜੀ, ਬਾਟਮ ਤੇ ਵੀ ਤੁਹਾਨੂੰ ਵਰਕ ਮਿਲੂਗਾ। ਬਹੁਤ ਹੀ ਪਿਆਰਾ ਸੂਟ ਹੈ ਜੀ, ਬਹੁਤ ਪਿਆਰਾ। ਔਰਗੈਂਜਾ ਦਾ ਦੁਪੱਟਾ ਹੈ ਜੀ, ਮਸਲੀਨ ਦੀ ਤੁਹਾਨੂੰ 3 ਮੀਟਰ ਦੀ ਨਾਲ ਬਾਟਮ ਮਿਲੂਗੀ। ਸੂਟ ਦਾ ਪ੍ਰਾਈਜ਼ ਹੈਗਾ ਜੀ 2150 ਰੁਪਈਆ। 2150 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਅਗਲੇ ਸੂਟ ਚੈੱਕ ਕਰੋ ਜੀ। ਅਗਲੇ ਸੂਟ ਬਹੁਤ ਹੀ ਪਿਆਰੇ ਹੈ ਜੀ। ਬਨਾਰਸੀ ਸਿਲਕ ਦੀ ਤੁਹਾਨੂੰ ਸ਼ਰਟ ਮਿਲੂਗੀ, ਬਨਾਰਸੀ ਸਿਲਕ ਦੀ ਉਹ ਤੁਹਾਨੂੰ ਬਾਟਮ ਮਿਲੂਗੀ, ਬਨਾਰਸੀ ਸਿਲਕ ਦਾ ਹੀ ਤੁਹਾਨੂੰ ਦੁਪੱਟਾ ਮਿਲੂਗਾ। ਸੂਟ ਦਾ ਪ੍ਰਾਈਜ਼ ਹੈਗਾ ਜੀ 1875। 1875 ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰਾ ਬਨਾਰਸੀ ਸਿਲਕ ਦਾ ਸੂਟ ਹੈ ਜੀ। ਬਨਾਰਸੀ ਸਿਲਕ, ਪਿਓਰ ਬਨਾਰਸੀ ਸਿਲਕ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1875। ਬਨਾਰਸੀ ਸਿਲਕ ਦੀ ਉਹ ਬਾਟਮ ਹੈ ਜੀ, ਬਨਾਰਸੀ ਸਿਲਕ ਦੀ ਉਹ ਸ਼ਰਟ ਹੈ ਜੀ, ਬਨਾਰਸੀ ਸਿਲਕ ਦਾ ਹੀ ਤੁਹਾਨੂੰ ਦੁਪੱਟਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 1875। ਚਾਰ ਕਲਰ ਹੈ ਜੀ, ਇਹਨਾਂ ਚੋਂ ਕੋਈ ਵੀ ਕਲਰ ਤੁਹਾਨੂੰ ਪਸੰਦ ਆਉਂਦਾ ਤਾਂ ਤੁਸੀਂ ਸਾਡੇ ਤੋਂ ਬਾਏ ਕਰ ਸਕਦੇ ਹੋ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ। ਬਨਾਰਸੀ ਸਿਲਕ ਦਾ ਪੂਰਾ ਸੂਟ ਹੈ ਜੀ, ਦੁਪੱਟਾ ਵੀ, ਬਾਟਮ ਵੀ ਤੇ ਸ਼ਰਟ ਵੀ। ਤੇ ਸੂਟ ਦਾ ਪ੍ਰਾਈਜ਼ ਹੈਗਾ ਜੀ 1875। ਕਲਰ ਆਪਸ਼ਨ ਇਹਦੇ ਵਿੱਚ ਚਾਰ ਹੈ ਜੀ। ਤੁਹਾਨੂੰ ਜਿਹੜਾ ਵੀ ਕਲਰ ਇਹਨਾਂ ਚੋਂ ਪਸੰਦ ਆਉਂਦਾ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਜ਼ਿਆਦਾ ਟ੍ਰੈਂਡ ਵਿੱਚ ਹੈ ਜੀ ਇਹ ਬਨਾਰਸੀ ਸਿਲਕ। ਬਹੁਤ ਹੀ ਪਿਆਰੇ ਸੂਟ ਹੈ ਜੀ। ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ, ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਜੀ। Thank you so ਮੱਚ ਤੁਹਾਡਾ ਸਾਡੀਆਂ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ ਸਾਰਿਆਂ ਦਾ, ਜੋ ਕਿ ਤੁਸੀਂ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਆ। ਇਸੇ ਤਰ੍ਹਾਂ ਪਿਆਰ ਦਿੰਦੇ ਰਹੋ, ਮੈਂ ਤੁਹਾਡੇ ਵਾਸਤੇ ਸੋਹਣੇ ਸੋਹਣੇ ਸੂਟ ਲੈ ਕੇ ਆਵਾਂ ਜੀ।
ਬਨਾਰਸੀ ਸਿਲਕ ਦਾ ਸੂਟ ਹੈ ਜੀ। ਪੂਰਾ ਸੂਟ, ਬਾਟਮ, ਸ਼ਰਟ ਤੇ ਦੁਪੱਟਾ। ਸੂਟ ਦਾ ਪ੍ਰਾਈਜ਼ ਹੈਗਾ ਜੀ 1875, 1875 ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ। ਕੁਛ ਵੀ ਸੂਟ ਬਾਰੇ ਪੁੱਛਣਾ ਹੋਵੇ, ਕੱਪੜਾ, ਪ੍ਰਾਈਜ਼, ਵਰਕ ਮੈਂ ਦੱਸ ਦਿੰਦੀ ਹਾਂ ਜੀ। ਐਡਰੈਸ ਜੋ ਵੀ ਤੁਸੀਂ ਲਿਖਾਉਣਾ ਹੈ, ਪਾਰਸਲ ਕਰਾਉਣਾ ਤਾਂ ਆਪਣਾ ਬਿਲਕੁਲ ਸਹੀ ਕਰਾਉਣਾ ਹੈ ਜੀ। ਪੂਰਾ ਮਨ ਬਣਾ ਕੇ ਕਾਲ ਕਰਿਆ ਕਰੋ ਪਲੀਜ਼ ਜੀ। ਰੇਟ ਪੁੱਛਣ ਲਈ, ਵਰਕ ਪੁੱਛਣ ਲਈ ਜਾਂ ਕੱਪੜਾ ਪੁੱਛਣ ਲਈ ਵਰਕ ਨਾ ਕਰਿਆ ਕਰੋ ਜੀ। ਆਪਣਾ ਐਡਰੈਸ ਬਿਲਕੁਲ ਸਹੀ ਦੇਣਾ ਜੀ। ਤੁਹਾਡਾ ਸੂਟ ਤੁਹਾਡੇ ਘਰ ਤੱਕ ਪਹੁੰਚ ਜੂਗਾ ਜੀ। Thank you so much.